ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Gosa dairy farm channel ਤੇ। ਕਿਸੇ ਨੇ ਵੀ ਆਪਣੇ ਭਰਾ ਨੇ ਐਡ ਕਰਵਾਉਣੀ ਹੈ, ਆਪਣਾ ਨੰਬਰ ਪਚਾਨਵੇਂ ਜ਼ੀਰੋ ਉੱਨੀ ਸੋਲਾਂ ਇੱਕ ਸੌ। ਵੀਡੀਓ ਕਾਦੀ ਹੈ? ਆਹ ਪਹਿਲਣ ਬੱਸੀ ਆ ਗਈ ਐਚ ਐਫ ਨਗ, ਸੂਈ ਨੂੰ ਦਿਨ ਹੋ ਗਏ ਦਸ, ਚਾਰੇ ਥਣ ਕੱਲਾ ਕੱਲਾ, ਚੰਗੀ ਹੈ। ਸਾਰਾ ਰਿਕਾਰਡ ਬਾਈ ਜਸਪ੍ਰੀਤ ਤੋਂ ਪੁੱਛਾਂਗੇ। ਮਗਰ ਵੀ ਬੱਸੀ ਆ ਗਈ, ਫੀਮੇਲ ਕਾਫ ਹੈ, ਚੰਗੀ ਕੁਆਲਿਟੀ ਵਾਲੀ ਹੈ, ਸੋਡਾ ਬਿਸਕੁਟ ਵਾਲਾ ਕੰਨ ਲੱਗਿਆ। ਜੇ ਤੁਹਾਨੂੰ ਮੈਂ ਕਰਮ ਵਾਲੀ ਦੀ ਨਾ ਇਧਰੋਂ ਅੰਡਰ ਦਿਖਾਵਾਂ, ਬਹੁਤ ਜ਼ਿਆਦਾ ਸੋਹਣਾ ਹੈਗਾ, ਆਹ ਦੇਖ ਲਓ, ਚੰਗੀ ਹੈ, ਲੰਮੀ ਲੰਮੀ ਵੀ ਕਰਮ ਵਾਲੀ ਬਹੁਤ ਹੈਗੀ। ਆਹ ਦੇਖ ਲਓ, ਠੰਡੀ ਸੀਲ ਆ ਗਈ। ਉਹ ਆ ਗਈ ਇਹਦੀ ਮਗਰ ਬੱਸੀ ਮੇਲ ਕਾਫ। ਆਜੋ ਆਪਾਂ ਤੁਹਾਡੀ ਪੂਰੀ ਗੱਲ ਬਾਈ ਜਸਪ੍ਰੀਤ ਨਾਲ ਕਰਾਉਣੇ। ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਹੋਰ ਕੰਮ ਕਾਰ ਠੀਕ ਹੈ?
ਵਧੀਆ ਜੀ।
ਹੁਣ ਆ ਨਾਗਾ ਨਾ ਜਿਹੜਾ ਮਾੜਾ ਸਾਈਡ ਤੇ ਹੋ ਜਾ ਜਸਪ੍ਰੀਤ, ਆਪਾਂ ਆਪਣੇ ਸੱਜਣਾਂ ਨੂੰ ਨਾ ਗਾਂ ਦਿਖਾ ਦਈਏ।
ਨਾਲ
ਕਿੰਨਵਾਂ ਸੂਆ ਬਾਈ?
ਇਹ ਪਹਿਲਾ ਜੀ।
ਪਹਿਲਣ ਆ ਗਈ।
ਪਹਿਲਣ।
ਠੀਕ ਹੈ। ਲਓ ਵੀ ਸੱਜਣੋ, ਚਾਰੇ ਥਣ ਕੱਲਾ ਕੱਲਾ, ਲੰਮਾ ਚਵਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਤੇ ਬਿਸਕੁਟ ਵਾਲਾ ਆ ਗਿਆ ਇਹਨੂੰ ਕੰਨ। ਬਾਕੀ ਜੇ ਮੈਂ ਤੁਹਾਨੂੰ ਇਹਦੀ ਬੱਸੀ ਦੀ ਗੱਲ ਕਰਾਂ ਨਾ, ਆਹ ਗੁਲਾਬੀ ਜਿਹੜਾ ਤੁਹਾਨੂੰ ਨੱਕ ਦੇਖ ਰਿਹਾ ਨਾ, ਆਹ ਇਹਦੇ ਮਗਰ ਫੀਮੇਲ ਕਾਫ ਆ ਗਈ, ਚੰਗੀ ਆ।
ਵੱਛੀ ਬਹੁਤ ਸੋਹਣੀ ਹੈ ਜੀ।
ਨਾੜੂਆ ਨਾਲ ਆ ਬਾਈ?
ਨਾੜੂਆ ਨਾਲ ਆਈ ਹੈ।
ਠੀਕ ਹੈ, ਨਾੜੂਆ ਨਾਲ ਹੈ। ਸੂਈ ਨੂੰ ਦਿਨ ਹੋ ਗਿਆ ਅੱਜ ਦਸ, ਹਨਾ?
ਹਾਂ ਜੀ, ਦਸ ਦਿਨ।
ਲੈ ਜਸਪ੍ਰੀਤ, ਹੁਣ ਐਂ ਦੱਸ ਦੇ, ਤਸੱਲੀ ਜੀ ਵਾਲਾ ਓਟ ਦਾ ਦੁੱਧ ਕਿੰਨਾ ਤਿਆਰ ਹੈ?
ਦੁੱਧ ਬਾਰਾਂ ਕਿਲੋ ਹੈ ਜੀ ਹੁਣ ਇਸ ਵਕਤ।
ਜਮਾ ਤਸੱਲੀ ਵਾਲਾ?
ਇਸ ਵਕਤ।
ਉਹ ਥੱਲੇ ਥੱਲੇ ਉੱਚੇ ਤਾਂ ਨਹੀਂ ਹੈਗਾ?
ਨਾ ਨਾ।
ਠੀਕ ਹੈ। ਲਓ ਵੀ ਮੁੰਡਾ ਸੱਚੀ ਸੁੱਚੀ ਬੋਲੀ ਬੋਲਣ ਵਾਲਾ ਹੈਗਾ।
ਹੁਣ ਇਹ ਹਜੇ ਸੂਈ ਥੋੜੇ ਜਿਹੀ ਥੋ ਜੀ ਥੋੜੇ ਦਿਨਾਂ ਦੀ ਹੈ, ਵੱਧ ਵੀ ਜਾਊਗੀ।
ਜਸਪ੍ਰੀਤ ਦਾ ਦਿਖਾ ਝੋਲੀ ਝੂਲੀ ਆਪਣੇ ਸੱਜ। ਹਾਂ ਠੀਕ ਹੈ। ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ ਜੀ ਪੰਦਰਾਂ ਸੋਲਾਂ ਕਿਲੋ ਪਾ ਦੂ।
ਆ ਦੂਗੀ। ਲਓ ਵੀ ਸੱਜਣੋ, ਨਗ ਵੀ ਚੰਗਾ ਤੇ ਬੈਟਨਸ ਗੁਲਾਬੀ ਆ ਗਈ, ਬਹੁਤ ਜ਼ਿਆਦਾ ਚਿੱਟੀ ਹੈ, ਜਿਹਦੀ ਮੰਗ ਬਹੁਤ ਜ਼ਿਆਦਾ ਹੁੰਦੀ ਹੈ। ਤੇ ਲੈ ਜਸਪ੍ਰੀਤ, ਹੁਣ ਜੇ ਆਪਾਂ ਗੱਲ ਕਰੀਏ, ਸੂਈ ਨੂੰ ਦਿਨ ਹੋ ਗਏ ਦਸ, ਮੈਲੇ ਤਾਂ ਨਹੀਂ ਚੱਲੀ?
ਹਾਂਜੀ। ਹੈ ਨੀ।
ਮੈਲੇ ਤਾਂ ਨਹੀਂ ਚੱਲੀ? ਮੈਲੇ
ਮੈਲਾ ਬਸ ਹੁਣ ਸਿੱਟਣ ਲੱਗੀ ਹੈ ਜੀ ਦੋ ਕੁ ਦੋ ਕੁ ਦਿਨਾਂ।
ਮੈਲੇ ਚੱਲ ਵੀ ਆਪਣੇ ਸੱਜਣਾਂ ਨੂੰ ਆਪਾਂ ਦਿਖਾ ਵੀ ਦਈਏ ਹਨਾ।
ਆਹ ਦੇਖੋ ਜੀ,
ਆਹ ਤੁਸੀਂ ਦੇਖ ਸਕਦੇ ਹੋ, ਮੈਲੇ ਚੱਲ ਪਈ। ਬਾਕੀ ਚ ਹਾਂ ਦੁੱਧ ਚੜੂਗੀ।
ਹੁਣ ਦੁੱਧ ਚੜਨਾ ਸ਼ੁਰੂ ਹੋ ਜੂ ਜੀ ਇਹ।
ਤੇ ਜਸਪ੍ਰੀਤ, ਵਪਾਰ ਦਾ ਕੰਮ ਤਾਂ ਨਹੀਂ ਹੈਗਾ?
ਨਾ ਜੀ, ਘਰ ਦੀ ਆਪਣੀ ਨਾ।
ਠੀਕ ਹੈ। ਵੇਚਣ ਦਾ ਕਾਰਨ ਬਾਈ?
ਵੇਚਣ ਦਾ ਜੀ ਬਸ ਆ ਘਰੇ ਲੋੜ ਜੀ ਹੋਊਗੀ ਥੋੜੀ ਜੀ।
ਠੀਕ ਹੈ। ਤੇ ਜੇ ਹੁਣ ਆਪਾਂ ਥਣਾਂ ਦੀ ਗੱਲ ਕਰੀਏ, ਸਾਫ਼ ਹੈ?
ਥਣਾ ਦੀ ਜਮਾ ਓਕੇ ਜੀ।
ਠੀਕ ਹੈ। ਐਂ ਕਰ ਜਸਪ੍ਰੀਤ, ਠੀਕ ਹੈ, ਐਡਰੈਸ ਦੱਸ ਆਪਣਾ।
ਆਪਣੇ ਘਰੇ ਵੀ ਰੱਖ ਲਈ ਚਾਰ ਡੰਗ ਚੋਲੇ ਕੋਈ ਜੀ। ਐਡਰੈਸ ਆਪਣਾ ਇਹ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ।
ਹਾਂਜੀ
ਤੇ ਇਧਰ ਸੇਰੇ ਸਰਪੰਚ ਵਾਲੀ ਆਪਣੇ ਵੀਹੀ ਚ ਘਰ ਆ ਜੀ।
ਠੀਕ ਹੈ। ਨੰਬਰ ਬੋਲ ਜਸਪ੍ਰੀਤ।
ਨੰਬਰ ਸੱਤਰ ਅੱਠ ਇਕਹੱਤਰ ਜੀ ਤਰੇਹਠ ਤਿੰਨ ਇਕਵੰਜਾ।
ਹਾਂਜੀ। ਲਓ ਵੀ ਸੱਜਣੋ, ਨੰਬਰ ਕਰ ਲਓ ਨੋਟ, ਥੱਲੇ ਚੱਲੀ ਵੀ ਜਾਂਦਾ, ਬੰਦਾ ਵੀ ਨਰਮ ਹੈ, ਪਰਿਵਾਰ ਵੀ ਘਰੇਲੂ ਆ ਗਿਆ। ਲੈ ਜਸਪ੍ਰੀਤ, ਹੁਣ ਤੁਰਦੀ ਦਿਖਾ ਦੇ ਆਪਣੇ ਸੱਜਣਾਂ ਨੂੰ, ਲੰਮੀ ਉਧਰ ਤੋਰ ਦੇ, ਦਿਖਾ ਦਈਏ ਆਪਾਂ ਕਰਮ ਵਾਲੀ ਨੂੰ। ਆ ਵੀ ਤੁਰਦੀ ਨੂੰ ਚੈੱਕ ਕਰ ਲਓ ਕਰਮ ਵਾਲੀ ਨੂੰ, ਸੋਹਣੇ ਹਵਾਨੇ ਦੀ ਹੈ, ਚੰਗਾ ਅੰਡਰ ਲੱਗਿਆ ਹੋਇਆ, ਲੰਮੀ ਲੰਮੀ ਵੀ ਬਾਹਲੀ ਹੈ। ਮੈਂ ਨੇੜੇ ਹੋ ਜੇ ਕਰਕੇ ਦਿਖਾਵਾਂ ਨਾ ਕਰਮ ਵਾਲੀ ਨੂੰ, ਬਹੁਤ ਚੰਗੀ ਆ ਗਈ। ਮੋੜ ਲੈ ਜਸਪ੍ਰੀਤ। ਲੈ ਜਸਪ੍ਰੀਤ, ਨਗ ਤੇਰਾ ਚੰਗਾ ਹੈ। ਜੇ ਹੁਣ ਆਪਾਂ ਗੱਲ ਕਰੀਏ, ਰੇਟ ਕਿੰਨਾ ਕਰਦਾ?
ਰੇਟ ਬਾਈ ਅਠਵੰਜਾ ਹਜ਼ਾਰ ਆ,